ਰਹਾਉ। ਸਖਤ ਸਾਧਨਾ ਜਾਣਿ ਅੰਤਰ ਮੈਂ ਕੰਡਾ ਹੈ, ਜਿਉ ਜਿਉ ਚਲੈ ਚੁਬੈ ਦੁਖ ਪਾਵੈ। ਜਮ ਕਾਲ ਸਹਿ ਡੰਡਾ ਹੈ। ਹਰ ਜਨ ਹਰ ਨਾਮ ਸਮਾਨ ਦੁਖ ਜਨਮ ਮਰਨ ਦੁਖ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਬੋ ਸੌਖ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੋੜੀ ਮਹਿਲਾ ਪੰਜਵਾਂ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਹੈ ਇਹਾ
ਕੀ ਵੇਲਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ।
ਆਉਦ
ਕਟੇ ਦਿਲ ਸਰਣਾਰੇ, ਮਨ ਗੁਰਮੁਖ ਕਾ ਸਵਾਰ ਰਹਾ।
ਇਹ
ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ।
ਜਿਸੈ
ਜਗਾਏ ਪਿਆਵੇ ਰਸ,
ਕਥ ਕਥਾ ਤਿਨ ਜਾਣੀ। ਜਾ
ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਵਸੇਰਾ।
ਨਿਜ
ਕਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਇਬੋ ਫੇਰਾ। ਅੰਤਰ ਜਾਮੀ ਪੁਰਖ ਵਿਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਮੋ ਕਰ ਸੰਤਨ ਕੀ ਤੂਰੇ। ਜਾਮੀ ਪੁਰਖ ਵਿਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ, ਮੋ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੋਲੀ ਦੇ ਕੱਢਣ ਵਾਸਤੇ ਰੁਮਾਲਾ ਕੱਢ ਲਓ। ਗੋਦੀ ਚ ਰੁਮਾਲਾ।
ਰੁਮਾਲਾ ਕੱਢੋ ਨਾ।
ਵਾਹਿਗੁਰੂ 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 ਵਾਹਿਗੁਰੂ
Maralia ਤੇ ਕੋਈ ਬੋਲਿਆ ਨਹੀਂ ਯਾਰ, ਕਮਾਲ ਹੋ ਗਈ।
ਕਿਹੜੀ ਆ ਵੀਰ ਜੀ?
ਥੱਲੇ ਨੇ ਉਹ, ਇੱਧਰ ਨਹੀਂ ਆ।
ਵਾਹਿਗੁਰੂ।
ਬਾਬਾ ਜੀ, ਗੁਰਦੁਆਰਾ ਸਾਹਿਬ ਦੇਖੋ ਕੋਈ ਲਵਾਰੀ
ਥੱਲੇ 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 ਉਹ ਮੈਂ ਕਹਿ ਦਵਾਂ, ਮੈਂ ਥੱਲੇ ਵਾਲੋ।
ਰੁਮਾਲੇ ਵੀ ਜਿਹੜੇ ਹੈ ਨੇ ਇੱਕ ਦੋ ਦੇ ਵਿੱਚ।
ਕੋਈ ਨਹੀਂ ਰੁਮਾਲੇ।
ਬੋਲਣ ਜੀ ਸਤਨਾਮ ਸ੍ਰੀ ਵਾਹਿਗੁਰੂ। ਜਿਨੇ ਤਾਪ ਨਿਵਾਰਨ ਹਰਨ ਕਰਤਾ ਸੁਖਰਾਸ ਤਾ ਕੋ ਬਿਗਨ ਕੋ ਲਾਗੇ ਜਾਂ ਕੀ ਪ੍ਰਭ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਪਾਤਸ਼ਾਹ ਦਸਵੀਂ। ਪ੍ਰਥਮ ਗੋਤੀ ਤੇ ਪਾਤਸ਼ਾਹ ਜੀ ਕਮੇਟੀ ਵੱਲੋਂ ਆਪਦੇ ਸਰੂਪ ਇਸ ਤੇ ਪਾਤਸ਼ਾਹ ਜੀ ਕਮੇਟੀ ਵੱਲੋਂ ਆਪਦੇ ਸਰੂਪ ਇਸ ਗ੍ਰਹਿ ਵਿਖੇ ਤੋਂ ਲਿਜਾਏ ਜਾ ਰਹੇ ਹਨ। ਆਪ ਜੀ ਨੇ ਕਿਰਪਾ ਕਰਨੀ, ਰਹਿਮਤਾਂ ਕਰਨੀ, ਮੇਰਾ ਭਰਿਆ ਸਿਰ ਹੱਥ ਰੱਖਣਾ। ਇਸ ਗ੍ਰਹਿ ਵਿਖੇ ਰਹਿੰਦੇ ਹੋਇਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਸੱਚੇ ਪਾਤਸ਼ਾਹ ਆਪ ਜਾਣੇ ਜਾਣ ਹੋ ਕਿਰਪਾ ਕਰੋ। ਆਪ ਦੇ ਸਵਾਰੇ ਗ੍ਰਹਿ ਵਿਖੇ ਤੋਂ ਹਰਿਮੰਦਰ ਸਾਹਿਬ ਜਾਣ ਦੇ ਲਈ ਆਗਿਆ ਬਖਸ਼ੋ ਸੰਗਤਾਂ ਸਮੇਤ। ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਭਰਿਆ ਸਿਰ ਤੇ ਹੱਥ ਰੱਖੋ, ਸੁਖ ਹੋਵੇ, ਨਾਮ ਚਿਤੇ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦਾ ਥੱਲੇ ਮੈਂ ਕੱਢੋ ਬਾਹਰ।
ਵਾਹ।
ਗੁੜਕੇ ਵੀ ਕਢਾਓ ਰਗੜੂ।
ਕੱਟਦੇ ਵੀ।
ਓਏ ਗੱਲ ਸੁਣ ਮੇਰੀ, ਆਏ ਇੱਥੋਂ ਇੱਕ ਮੁੰਡਾ ਭੇਜ, ਪਾਣੀ ਲਿਆ।
ਨਹੀਂ, ਇੱਕ ਮਿੰਟ, ਪਾਣੀ ਪਾਣੀ ਤੁਸੀਂ ਪਹਿਲੇ ਉਹ ਚੈੱਕ ਤੁਸੀਂ ਪੂਰਾ ਤੁਸੀਂ
ਰੁਕ ਜਾਓ, ਰੁਕ ਜਾਓ, ਇੱਕ ਮਿੰਟ ਰੁਕ ਜਾਓ। ਦੇਖ ਲੈ, ਦੇਖ ਲੈ।
ਮੁੜ ਕੇ ਆਇਆ ਕੋਈ
ਇਹ ਕਰ ਲੈ, ਥੱਲੇ ਹੈਗੇ ਕਹਿੰਦੇ ਥੱਲੇ ਆ।
ਨਹੀਂ, ਗੁੜ ਕੇ ਨਹੀਂ ਲੈਣਾ ਸੀ।
ਨਹੀਂ ਨਹੀਂ, ਉਹ ਨਹੀਂ।
ਥੱਲੇ ਬਾਹਰ।
ਹੋਰ ਕੀ ਹੈ, ਪੁੱਛਿਆ ਹੈਗਾ ਕੋਈ ਸਮਾਨ ਕੁਛ?
ਇਹ ਇਹ ਇਹ
ਆਹੋ।
ਦੇਖੋ ਤੁਸੀਂ ਮਹਾਰਾਜ ਦਾ
ਜਾਂ ਤੇ ਤੁਸੀਂ ਇੱਥੇ ਰੱਖਿਆ ਤੇ ਜਾਂ ਇਹ ਇੱਕੋ ਚੀਜ਼ ਹੋਣੀ ਚਾਹੀਦੀ ਨਾ।
ਉਹ ਲੈ ਲਿਆ ਥੋੜਾ।
ਇਹ ਚੀਜ਼ ਹੈ ਨਾ।
ਦੇਖੋ, ਮਰਿਆਦਾ ਇੱਜ਼ਤ ਸਾਰਿਆਂ ਦੀ ਆ, ਹਰ ਗੁਰੂ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਹਾਂ।
ਇਹ ਮਹਾਰਾਜ ਇੱਕ ਤੇ
ਤੁਸੀਂ ਹਰ ਧਰਮ ਸਾਰਿਆਂ ਨੂੰ ਮੁਬਾਰਕ ਹੈ।
ਇਹ ਨਹੀਂ ਮਹਾਰਾਜ ਪ੍ਰਕਾਸ਼ ਹੋਏ, ਤੁਸੀਂ ਮੂਰਤੀ ਦੀ ਪੂਜਾ ਕਰੋ।
ਤੁਸੀਂ ਕਰੋ, ਅਸੀਂ ਥੋੜੇ ਮਨਾ ਕਰਦੇ ਹਾਂ।
ਹਾਂ, ਦੂਜੀ ਗੱਲ ਨਾਲ ਇਹਨਾਂ ਨੇ ਹੁਣ ਸਾਫ ਸਫਾਈ ਕਰਦੇ ਪਏ ਨੇ, ਇਹ ਹੈ ਉਸ ਤੋਂ ਪਹਿਲਾਂ ਪਤਾ ਨਹੀਂ ਕੀ।
ਇਹ ਕਹਿੰਦਾ ਅੱਸੀ ਸਾਲ ਤੋਂ ਉਹਨਾਂ ਕੋਲ ਵੇਰਵਾ ਲਿਆ, ਕਿੱਥੋਂ ਲਿਆਂਦਾ ਮਹਾਰਾਜ ਸਰੂਪ, ਇਹ ਪਤਾ ਕਰੋ। ਇਹਦੇ ਪਿੱਛੇ ਲਿਖਿਆ ਤਾਂ ਹੋਣਾ ਸਾਰਾ ਕੋਈ ਵੇਰਵਾ।
ਠੀਕ ਹੈ ਵੀ ਥੱਲੇ ਆ ਜਾਓ।
ਤੁਸੀਂ ਨਾ ਇਹ ਕਿੱਥੇ ਲਾਇਆ?
ਪੈਂਦਾ ਕੋਈ ਇਦਾਂ ਨਹੀਂ ਰੱਖੀ ਇਹ ਥੱਲੇ।
ਗੁਰਦੁਆਰਾ ਸਾਹਿਬ ਬੰਦੇ ਜਮਾ ਕਿੱਥੇ ਕਹਿੰਦੇ?
ਕੱਢੀ ਥੱਲੋਂ ਇੱਥੇ ਵੀ ਪੈਂਦਾ ਹੈਗਾ ਕੋਈ।
ਨਹੀਂ, ਪ੍ਰਸ਼ਾਦ ਵਾਸਤੇ ਕਹਿੰਦੇ।
ਪ੍ਰਸ਼ਾਦ ਵਾਸਤੇ ਹੈ ਹੀ ਨਹੀਂ ਇਹ।
ਪ੍ਰਸ਼ਾਦ ਹੈ ਹੀ ਨਹੀਂ ਹੈ।
ਇਹ ਬਹਿੰਦਾ ਕੋਈ
ਇਹ ਪ੍ਰਸ਼ਾਦ ਇਹ ਤੇ ਵੀ ਹਾਂ, ਮੈਂ
ਇਹ ਬਹਿਣ ਵਾਸਤੇ ਥੱਲੋਂ ਕੱਢੀ ਮੈਂ।
ਮਹਾਰਾਜ ਦੇ।
ਤੁਸੀਂ ਇਹਨੂੰ ਅੱਜ ਹੀ ਹੈ ਠਹਿਰ ਕੇ ਦੋ ਘੰਟੇ ਲਾ ਕੇ ਇੱਕ ਨਾਲ ਲਾ ਕੇ ਕਪੜਾ ਇਹਨੂੰ ਇੱਕ ਇੱਕ ਅੰਗ ਚੈੱਕ ਕਰੋ।
ਪਤਾ ਕੀ ਕਰੋ, ਮੇਰੀ ਗੱਲ ਸੁਣੋ।
ਇਹ ਇਹ ਗੱਦੇ
ਨਹੀਂ ਨਹੀਂ ਨਹੀਂ, ਪਹਿਲੇ ਚੈੱਕ ਕਰਨੀ, ਥੋੜਾ ਪ੍ਰਕਾਸ਼ ਕਰਨਾ।
ਨਹੀਂ, ਚੈੱਕ ਪੂਰਾ ਖੋਲਿਓ।
ਨਹੀਂ, ਪੂਰਾ ਖੋਲਣਾ ਪੈਗਾ।
ਉਹ ਮੈਂ ਕਰ ਲਾਂਗਾ।
ਤੁਸੀਂ ਅੰਦਰ ਬੈਠ ਕੇ ਪੂਰਾ ਪ੍ਰਕਾਸ਼ ਇਹਨੂੰ ਕਰਕੇ ਨਾ ਚੈੱਕ ਕਰਕੇ ਇੱਕ ਇੱਕ ਅੰਗ, ਔਰ ਪਿੱਛੇ ਦੀ ਜਿਲਦ ਲਿਖੋ ਕਿਹੜੀ ਹੈ, ਪੁਰਾਤਨ ਕਿੰਨਾ ਕਿਹੜੇ, ਉਹ ਮੋਹਰ ਲਿਖੋ।
ਹਾਂਜੀ ਹਾਂਜੀ।
ਮੋਹਰ ਲੱਗੀ ਹੁੰਦੀ ਹੈ।
ਉਹ ਉਹਦੀ ਉਹਦੀ ਫੋਟੋ ਖਿੱਚ ਲਿਓ।
ਇਹ ਦੇਖੋ, ਇਹ ਇਹ ਗੱਦੀਆਂ ਲਾਈ ਦੀਆਂ, ਇਹ ਗੱਦੀਆਂ ਲਾਈ ਦੀਆਂ।
ਚਲੋ। ਬੋਲੇ
ਸੋ ਨਿਹਾਲ।
ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਨਾਮ ਵਾਹਿਗੁਰੂ।